ਅੱਜ ਤੇ ਮੈਂ ਸੌਂ ਕੇ ਵੀ ਨਹੀਂ ਵੇਖਿਆ ਕਿਤੇ।
ਸੋ ਜਾ। ਸਤਿ ਸ਼੍ਰੀ ਅਕਾਲ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਕੋਰਡ ਸੈੱਟ ਆ ਜਿਹੜਾ ਸਟਿਚ ਕਰਨ ਲੱਗੇ ਆ, ਤਾਂ ਬੜਾ ਹੀ ਸੌਖੇ ਜਿਹੇ ਤਰੀਕੇ ਨਾਲ ਕਟਿੰਗ ਕਰਾਂਗੇ ਇਹਦੀ। ਤਾਂ ਪਹਿਲਾਂ ਮੇਜਰਮੈਂਟ ਮੈਂ ਤੁਹਾਨੂੰ ਦੱਸਦਾ, ਮੀਡੀਅਮ ਸਾਈਜ਼ ਦਾ ਇਹ ਮੇਜਰਮੈਂਟ ਆ। ਤੁਸੀਂ ਵੀਡੀਓ ਦੇਖ ਕੇ ਖੁਦ ਘਰ ਬਹਿ ਕੇ ਆਪਣਾ ਇਹ ਸੂਟ ਸਟਿਚ ਕਰ ਸਕਦੇ ਹੋ। ਅਤੇ ਇਹ ਕੱਪੜਾ ਸਿਰਫ ਤਿੰਨ ਮੀਟਰ ਕੱਪੜਾ ਸੀਗਾ, ਵੈਸੇ ਫਰੋਕ ਦਾ ਕੱਪੜਾ ਸੀਗਾ ਵੱਡੇ ਪੰਨੇ ਦਾ, ਤਾਂ ਆਪਾਂ ਐਸਟੀਮੇਟ ਕੀਤਾ ਕਿ ਇਹ ਜਿਹੜਾ ਪੂਰਾ ਹੀ ਕੋਰਡ ਸੈੱਟ ਬਣ ਸਕਦਾ। ਅਤੇ ਫਿਰ ਥੋੜ੍ਹਾ ਬਹੁਤਾ ਇਹਦੇ ਵਿੱਚ ਜਿਹੜਾ ਜੁਆਇੰਟ ਪਿਆ ਆ ਪਲਾਜ਼ੋ ਦੇ ਵਿੱਚ, ਉੱਦਾਂ ਸੂਟ ਪੂਰਾ ਸਹੀ ਬਣਿਆ। ਹੁਣ ਆਪਾਂ ਇਹਦੀ ਸ਼ਰਟ ਦੀ ਕਟਿੰਗ ਕਰਨ ਲੱਗੇ ਹਾਂ, ਤੁਸੀਂ ਦੇਖ ਲਿਓ। ਜੇ ਤੁਹਾਡਾ ਇਹ ਸੂਟ ਨਾਲ ਮੈਚ ਮੇਜਰਮੈਂਟ ਖਾਂਦਾ ਹੋਇਆ ਤਾਂ ਤੁਸੀਂ ਸੇਮ ਐਜ਼ ਜਿੱਦਾਂ ਆਪਾਂ ਵੀਡੀਓ ਦੇ ਵਿੱਚ ਕਟਿੰਗ ਕੀਤੀ, ਇੱਦਾਂ ਕਟਿੰਗ ਕਰਕੇ ਆਪਣਾ ਸੂਟ ਜਿਹੜਾ ਤਿਆਰ ਕਰ ਸਕਦੇ ਹੋ। ਤੀਰਾ ਮੋਢਾ ਆਪਾਂ ਸਾਢੇ ਛੇ ਹੀ ਰੱਖਿਆ ਆ। ਤਾਂ ਜਦੋਂ ਇਹਦੇ ਵਿੱਚ ਇਹ ਆ ਕਿ ਜਦੋਂ ਤੁਸੀਂ ਛੋਟੇ ਗਲੇ ਪਾਉਣੇ ਹੁੰਦੇ ਆ ਤਾਂ ਤੁਹਾਨੂੰ ਤੀਰਾ ਅਤੇ ਮੋਢਾ ਜਿਹੜਾ ਦੋਨੇ ਹੀ ਵੱਡੇ ਰੱਖਣੇ ਪੈਂਦੇ ਆ। ਜੇ ਤੁਸੀਂ ਮਤਲਬ ਪਿਛਲਾ ਗਲਾ ਦੋ ਢਾਈ ਇੰਚ ਜਾਂ ਤਿੰਨ ਇੰਚ ਪਾਉਣਾ ਜਾਂ ਅਗਲਾ ਚਾਰ ਇੰਚ, ਇਹ ਹੁੰਦੇ ਆ ਬਿਲਕੁਲ ਛੋਟੇ ਗਲੇ, ਤਾਂ ਇਹਦੇ ਲਈ ਸਾਨੂੰ ਜਿਹੜਾ ਤੀਰਾ ਹੈ ਉਹ ਜ਼ਿਆਦਾ ਰੱਖਣਾ ਪੈਂਦਾ। ਜੇ ਤੁਸੀਂ ਸਾਢੇ ਛੇ ਤੀਰੋ ਸਾਢੇ ਛੇ ਤੀਰੇ ਤੋਂ ਘੱਟ ਰੱਖੋਗੇ ਤਾਂ ਫਿਰ ਤੁਹਾਡੇ ਮੋਢਿਆਂ ਨੂੰ ਖਿੱਚ ਪਏਗੀ। ਤੁਸੀਂ ਵੈਸੇ ਆਪਣੇ ਸ਼ੋਲਡਰ ਦਾ ਨਾਪ ਲੈ ਸਕਦੇ ਹੋ, ਸਾਢੇ ਛੇ ਜਾਂ ਸੱਤ ਜਿਹੜਾ ਬਿਲਕੁਲ ਪਰਫੈਕਟ ਨਾਪ ਹੁੰਦਾ। ਤਾਂ ਅਸੀਂ ਸੇਮ ਐਜ਼ ਇੱਦਾਂ ਹੀ ਮੈਥਡ ਨਾਲ ਇਹਦੀ ਕਟਿੰਗ ਕੀਤੀ ਆ, ਬੜੇ ਸੌਖੇ ਜਿਹੇ ਤਰੀਕੇ ਨਾਲ। ਅਤੇ ਇੱਕ ਗੱਲ ਹੋਰ, ਇਹ ਸੂਟ ਆ ਜਿਹੜਾ ਇਹ ਰਿਓਨ ਕਾਟਨ ਦਾ ਸੂਟ ਸੀਗਾ, ਇਹਨੂੰ ਮੈਂ ਸਟਿਚ ਕਰਨ ਤੋਂ ਪਹਿਲਾਂ ਵਾਸ਼ ਕਰ ਲਿਆ ਸੀਗਾ। ਪਹਿਲਾਂ ਮੈਂ ਸੋਚਿਆ ਇਹਦੀ ਫਰਾਕ ਬਣਾਉਂਦੇ ਹਾਂ, ਪਰ ਫਰਾਕ ਥੋੜ੍ਹੀ ਭਾਰੀ ਜਿਹੀ ਹੋ ਜਾਣੀ ਸੀ, ਨਾਲੇ ਇਹਦੇ ਨਾਲ ਮੈਨੂੰ ਫਿਰ ਵਾਈਟ ਸਲਵਾਰ ਜਿਹੜੀ ਐਡ ਔਨ ਕਰਨੀ ਪੈਣੀ ਸੀਗੀ। ਪਰ ਫਿਰ ਮੈਂ ਕੀ ਕੀਤਾ ਕਿ ਇਹਦੇ ਨਾਲ ਜਿਹੜਾ ਪਲਾਜ਼ੋ ਹੀ ਬਣਾ ਲਿਆ। ਜਿੱਦਾਂ ਫਰੰਟ ਪਾਰਟ ਆਪਾਂ ਕਟਿੰਗ ਕੀਤਾ, ਇਹਨੂੰ ਦੂਜੇ ਕੱਪੜੇ 'ਤੇ ਰੱਖ ਕੇ ਅਤੇ ਬੈਕ ਦੀ ਵੀ ਸੇਮ ਇੱਦਾਂ ਕਟਿੰਗ ਕਰ ਲੈਣੀ ਆ। ਬੈਕ ਦੇ ਵਿੱਚ ਗਲਾ ਕਟਿੰਗ ਹੋਏਗਾ ਪਿਛਲਾ ਅਤੇ ਬੈਕ ਦੀ ਜਿਹੜੀ ਕਾਟ ਪਏਗੀ। ਦਲਜੀਤ, ਮੈਨੂੰ ਗੱਲ ਚੇਤਾ ਆਈ, ਸਾਡੇ ਕੋਲ ਇੱਕ ਵਾਈਟ ਥਾਨ ਪਿਆ ਸੀਗਾ ਨਾ, ਕੱਢੀ ਬਾਹਰ, ਉਹਦੀ ਸਲਵਾਰ ਬਣਾਉਣੀ ਆ, ਠੀਕ ਆ? ਕਿੱਥੇ ਪਿਆ? ਸਾਰਾ ਧੋ ਲਿਆ ਸੀਗਾ ਉਹ ਭਲਾ ਕਿ ਨਹੀਂ?
ਨਹੀਂ, ਤੁਸੀਂ ਕਰ ਲੈਣੀ ਆ।
ਚੱਲ ਮੈਨੂੰ ਦੋ ਮੀਟਰ ਲਾ ਦੀ, ਮੈਂ ਧੋ ਕੇ ਲਿਆਉਂਗੀ, ਠੀਕ ਆ?
ਤੇਰੀ ਮਨ ਸਲਵਾਰ।
ਸਟੇਟ ਹੀ ਬਣਾਵਾਂਗੇ, ਉਹਦੇ ਪੌਂਚਿਆਂ ਦੇ ਵਿੱਚ ਉਹ ਪਾ ਲਾਂਗੇ, ਇਨਸਰਟਰ ਪਾਵਾਂਗੇ ਉਹਦੇ ਪੌਂਚਿਆਂ 'ਚ। ਅਤੇ ਸੇਮ ਐਜ਼ ਇੱਦਾਂ ਹੀ ਆਪਾਂ ਦੂਜਾ ਜਿਹੜਾ ਬੈਕ ਵਾਲਾ ਹਿੱਸਾ ਉਹ ਕਟਿੰਗ ਕਰ ਲੈਣਾ। ਟੇਲਰ ਹੋਣ ਦਾ ਇੰਨਾ ਫਾਇਦਾ ਹੋ ਜਾਂਦਾ ਕਿ ਸੂਟ ਦਾ ਐਸਟੀਮੇਟ ਲੱਗ ਜਾਂਦਾ, ਜੇ ਇੱਕ ਦੋ ਇੰਚ ਘੱਟਦਾ ਵੀ ਆ ਤਾਂ ਉਹਦੇ ਵਿੱਚ ਜਿਹੜੇ ਜੁਆਇੰਟ ਪਾ ਲਓ। ਪ੍ਰਿੰਟਡ ਕੱਪੜੇ 'ਚ ਤਾਂ ਜੁਆਇੰਟ ਵੈਸੇ ਵੀ ਬੜੇ ਘੱਟ ਦਿਖਦੇ ਆ।
ਇਹ ਸੂਟ ਮੇਰਾ ਅਤੇ ਸਟਿਚ ਕੁੜੀਆਂ ਨੇ ਕੀਤਾ। ਇੱਕ ਨੇ ਸ਼ਰਟ ਬਣਾਈ ਆ ਅਤੇ ਇੱਕ ਨੇ ਪਲਾਜ਼ੋ ਬਣਾਇਆ। ਕੋਡ ਸੈੱਟ ਦੇ ਵਿੱਚ ਆਪਾਂ ਕਦੀ ਵੀ ਪਲੇਟਸ ਨਹੀਂ ਪਾਉਂਦੇ ਹੁੰਦੇ, ਇਹਨੂੰ ਖੁੱਲ੍ਹਾ ਖੁੱਲ੍ਹਾ ਰੱਖ ਕੇ ਹੀ ਸੀਣਾ ਹੁੰਦਾ। ਅਤੇ ਪਲਾਜ਼ੋ ਆ ਜਿਹੜਾ ਉੱਚਾ ਨਹੀਂ ਰੱਖਾਂਗੇ, ਬਿਲਕੁਲ ਪੈਰਾਂ ਦੇ ਨਾਲ ਟੱਚ ਕਰਦਾ ਹੀ ਰੱਖਣਾ ਆ, ਕਿਉਂਕਿ ਅੱਡੀਆਂ ਨੰਗੀਆਂ ਚੰਗੀਆਂ ਨਹੀਂ ਲੱਗਦੀਆਂ ਕੋਡ ਸੈੱਟ ਦੇ ਨਾਲ। ਇੱਕ ਇੰਚ ਦੀ ਆਪਾਂ ਬੈਕ ਕੱਟ ਪਾ ਲਈ ਆ। ਸਾਈਡ ਤੋਂ ਜਿੰਨਾ ਮਾਰਜਨ ਹੁਣ ਉਹ ਰੱਖ ਕੇ ਅਤੇ ਬਾਕੀ ਕਟਿੰਗ ਕਰ ਦੇਣਾ। ਅਤੇ ਇੱਥੇ ਅੱਧਾ ਕੁ ਇੰਚ ਦਾ ਜਿਹੜਾ ਬੈਕ ਵਾਲਾ ਉੱਪਰ ਨੂੰ ਵਧਾਇਆ। ਇਹ ਵਧਾਉਣ ਦਾ ਇਹ ਮਕਸਦ ਹੁੰਦਾ ਕਿ ਜਿਹੜਾ ਮੋਢੇ ਨੂੰ ਆ ਉਹ ਖਿੱਚ ਨਾ ਪਏ। ਬਾਕੀ ਕੁੜੀ ਸਾਡੀ ਬਿਲਕੁਲ ਪਰਫੈਕਟ ਕਟਿੰਗ ਕਰਦੀ ਆ ਅਤੇ ਸਟਿਚਿੰਗ ਕਰਦੀ ਆ। ਜੇ ਕਿਸੇ ਨੇ ਇਹਦੇ ਤੋਂ ਸੂਟ ਸਵਾਉਣਾ ਆ ਤਾਂ ਇਹਦੇ ਨਾਲ ਕੰਟੈਕਟ ਕਰ ਸਕਦੇ ਹੋ। ਪਿਛਲਾ ਗਲਾ ਮੈਂ ਛੋਟਾ ਜਿਹਾ ਰੱਖਿਆ, ਹੁਣ ਮੈਂ ਗਲੇ ਦੀ ਕਟਿੰਗ ਕਰ ਲੈਣੀ ਆ। ਫਰੰਟ ਗਲੇ ਦੇ ਵਿੱਚ ਆਪਾਂ ਪੇਸਟਿੰਗ ਪੇਪਰ ਦਾ ਗਲਾ ਕਟਿੰਗ ਕਰਕੇ ਪਾਵਾਂਗੇ, ਵੀ ਵਾਲਾ। ਹੁਣ ਆਪਾਂ ਪਲਾਜ਼ੋ ਦੀ ਕਟਿੰਗ ਕਰਾਂਗੇ। ਬਾਹਾਂ ਦੀ ਕਟਿੰਗ ਬਾਅਦ ਵਿੱਚ ਕਰਾਂਗੇ, ਕਿਉਂਕਿ ਜੇ ਆਪਾਂ ਬਾਹਾਂ ਕੱਢ ਲਈਆਂ ਤਾਂ ਪਲਾਜ਼ੋ ਦੇ ਵਿੱਚ ਜ਼ਿਆਦਾ ਜਿਹੜਾ ਜੁਆਇੰਟ ਪਏਗਾ, ਤਾਂ ਪਹਿਲਾਂ ਪਲਾਜ਼ੋ ਦਾ ਐਸਟੀਮੇਟ ਲਗਾ ਕੇ ਬਾਅਦ ਵਿੱਚ ਆਪਾਂ ਬਾਹਾਂ ਦੀ ਕਟਿੰਗ ਕਰਾਂਗੇ। ਬਾਹਾਂ ਦੇ ਵਿੱਚ ਜੇ ਫਰੰਟ 'ਤੇ ਜੋੜ ਪੈਂਦਾ ਵੀ ਹੋਇਆ ਤਾਂ ਉਹਦੇ ਵਿੱਚ ਇਨਸਰਟਰ ਐਡ ਕਰ ਲਾਂਗੇ, ਪਰ ਬਾਅਦ ਵਿੱਚ ਬਾਹਾਂ ਨਿਕਲ ਹੀ ਗਈਆਂ ਸੀ, ਕੋਈ ਏਡੀ ਖਾਸ ਜ਼ਰੂਰਤ ਨਹੀਂ ਪਈ ਵਿੱਚ ਕੋਈ ਵੀ ਜੁਆਇੰਟ ਐਡ ਔਨ ਕਰਨ ਦੀ। ਅਤੇ ਜੇ ਤੁਸੀਂ ਵੀ, ਸਾਡੀ ਬੁਟੀਕ ਆ, ਜੇ ਤੁਸੀਂ ਵੀ ਕੋਈ ਵੀ ਇੱਦਾਂ ਦਾ ਸੂਟ ਸਟਿਚ ਕਰਾਉਣਾ ਤਾਂ ਤੁਸੀਂ ਕਰਾ ਸਕਦੇ ਹੋ। WhatsApp number ਅਸੀਂ ਆਪਣਾ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਦਾਂਗੇ। ਤੁਹਾਡੀ ਚੋਇਸ 'ਤੇ, ਤੁਹਾਡੀ ਬਜਟ 'ਤੇ ਜਿਹੜੇ ਸੂਟ ਆ ਉਹ ਤਿਆਰ ਕਰ ਸਕਦੇ ਹਾਂ। ਵੱਡੇ ਪੰਨੇ ਦੇ ਸੂਟ ਦੇ ਵਿੱਚ ਪਲਾਜ਼ੋ ਕਟਿੰਗ ਕਰਨਾ ਥੋੜ੍ਹਾ ਜਿਹਾ ਔਖਾ ਲੱਗਦਾ, ਕਿਉਂਕਿ ਜਿੱਦਾਂ ਛੋਟੇ ਪੰਨੇ ਦਾ ਹੁੰਦਾ ਤਾਂ ਉਹਦਾ ਪੂਰਾ ਐਸਟੀਮੇਟਡ ਹੁੰਦਾ ਕਿ ਉਹ ਦੋ ਢਾਈ ਮੀਟਰ ਦਾ ਹੋਣਾ, ਅਤੇ ਉਹਦੇ ਵਿੱਚ ਸਿੱਧੀ ਸਿੱਧੀ ਕਟਿੰਗ ਕਰ ਲਓ। ਇਹਦੇ ਲਈ ਪਹਿਲਾਂ ਇੱਕ ਸਾਈਡ ਤੋਂ ਇੱਕ ਪੰਨਾ ਕੱਢਣਾ ਪੈਂਦਾ, ਫਿਰ ਦੂਜੀ ਸਾਈਡ ਤੋਂ ਦੂਜਾ ਪੰਨਾ ਕੱਢਣਾ ਪੈਂਦਾ। ਇਲਾਸਟਿਕ ਵਾਲਾ ਆਪਾਂ ਪਲਾਜ਼ੋ ਬਣਾਵਾਂਗੇ ਤਾਂ ਇਹਦੇ ਲਈ ਆਪਾਂ ਦੋ ਇੰਚ ਉੱਪਰ ਐਕਸਟਰਾ ਰੱਖ ਲੈਣਾ, ਜਿਹਦੇ ਵਿੱਚ ਆਪਾਂ ਇਲਾਸਟਿਕ ਜਿਹੜੀ ਆ ਐਡ ਕਰਨੀ ਆ। ਲੈਂਥ ਜਿੰਨੀ ਹੈਗੀ ਰੱਖ ਲਓ, ਥਰਟੀ ਸੈਵਨ ਐਂਡ ਹਾਫ ਰੱਖੀ ਸੀ। ਇਹ ਸੂਟ ਆ ਜਿਹੜੇ ਹਮੇਸ਼ਾ ਵਾਸ਼ ਕਰਕੇ ਹੀ ਸਟਿਚ ਕਰਨੇ ਆ, ਕਿਉਂਕਿ ਵਾ ਬਾਅਦ ਵਿੱਚ ਵਾਸ਼ ਕਰੋਗੇ ਤਾਂ ਸ਼ਰਿੰਕ ਹੋ ਜਾਂਦੇ ਆ।
ਬਿਲਕੁਲ ਕੰਫਰਟ ਜਿਹਾ ਇਹ ਸੂਟ ਸਟਿਚ ਕਰ ਸਕਦੇ ਹੋ। ਮੈਂ ਬਿਲਕੁਲ ਜਦੋਂ ਇਹਨੂੰ ਸਟਿਚ ਕੀਤਾ ਅਤੇ ਵੇਅਰ ਕੀਤਾ, ਬੜਾ ਹੀ ਸੋਫਟ ਜਿਹਾ ਕੱਪੜਾ। ਆਸਨ ਆ ਜਿਹੜਾ ਇਹਦਾ ਤੇਰਾਂ ਇੰਚ ਰੱਖਿਆ, ਕਿਉਂਕਿ ਬੈਕ ਵਾਲਾ ਜਿਹੜਾ ਆ ਉਹ ਇੱਕ ਇੰਚ ਦਾ ਵਧਾ ਲਾਂਗੇ। ਜਿੰਨਾ ਪੌਂਚਾ ਰੱਖਣਾ, ਨੌ ਇੰਚ ਪੌਂਚਾ ਰੱਖ ਕੇ ਬਾਕੀ ਜਿਹੜੀ ਹੈ ਸਕੇਲ ਨਾਲ ਸਿੱਧੀ ਜਿਹੜੀ ਲੀਕ ਲਾ ਲਓ। ਵਿੱਚ ਦੋ ਦੋ ਇੰਚ ਦਾ ਮਾਰਜਨ ਰੱਖ ਕੇ ਹੁਣ ਇਹਦੇ 'ਤੇ ਕਟਿੰਗ ਕਰ ਦਾਂਗੇ। ਇਸੇ ਕੱਪੜੇ 'ਚੋਂ ਆਪਾਂ ਹਜੇ ਪਲਾ ਪਲਾਜ਼ੋ ਦਾ ਜਿਹੜਾ ਪਿੱਛੇ ਵਾਲਾ ਹਿੱਸਾ, ਬੈਕ ਵਾਲਾ, ਉਹ ਕਟਿੰਗ ਕਰਨਾ, ਤਾਂ ਬਾਅਦ ਵਿੱਚ ਬਾਹਾਂ ਵੀ ਕੱਢਣੀਆਂ ਵਿੱਚੋਂ ਹੀ ਹੈ। ਪੂਰੇ ਸੂਟ ਉੱਪਰ ਜਿਹੜੀ ਆ ਵਾਈਟ ਕਲਰ ਦੀ ਕੋਈ ਲੈਸ ਜਿਹੜੀ ਲਗਾ ਕੇ ਇਹਨੂੰ ਹੋਰ ਸੋਹਣਾ ਬਣਾ ਸਕਦੇ ਹੋ। ਮੈਂ ਇਹਦੇ ਉੱਤੇ ਜ਼ਿਗਜ਼ੈਗ ਵਾਲੀ ਵਾਈਟ ਲੇਸ ਲਗਾਈ ਆ, ਪਾਈਪਿੰਗ ਦੀ ਤਰ੍ਹਾਂ ਨਹੀਂ ਲਗਾਈ, ਬਸ ਉੱਪਰ ਉੱਪਰ ਲਗਾਈ ਆ। ਸਾਈਡ ਤੋਂ ਹੁਣ ਆਪਾਂ ਬਾਹਾਂ ਕੱਢ ਲਈਆਂ। ਬਾਹਾਂ ਦੇ ਵਿੱਚ ਜੁਆਇੰਟ ਤਾਂ ਪਿਆ, ਪਰ ਇੰਨਾ ਜ਼ਿਆਦਾ ਜਿਹੜਾ ਵਿਜ਼ੀਬਲ ਨਹੀਂ ਹੋਇਆ। ਪੇਸਟਿੰਗ ਪੇਪਰ 'ਤੇ ਆਪਾਂ ਵੀ ਨੈਕ ਦੀ ਜਿਹੜੀ ਕਟਿੰਗ ਕੀਤੀ ਸੀਗੀ, ਬਿਲਕੁਲ ਛੋਟਾ ਜਿਹਾ ਗਲਾ ਬਣਾਇਆ ਏ।
ਇਹਨੂੰ ਆਪਾਂ ਪ੍ਰੈਸ ਨਾਲ ਜਿਹੜਾ ਕੱਪੜੇ ਦੇ ਉੱਤੇ ਚਿਪਕਾ ਲੈਣਾ। ਸਟਿਚਿੰਗ ਦਾ ਵਿੱਚ ਮੈਂ ਥੋੜ੍ਹਾ ਥੋੜ੍ਹਾ ਹੀ ਦੱਸਿਆ, ਕਿਉਂਕਿ ਇਹਦੇ ਨਾਲ ਦੀਆਂ ਹਜ਼ਾਰਾਂ ਹੀ ਵੀਡੀਓ YouTube 'ਤੇ ਪਈਆਂ। ਤੁਸੀਂ ਕਿਸੇ ਦੀ ਵੀ ਵੀਡੀਓ ਉੱਪਰ ਭਰ ਕੇ ਕੋਰਡ ਸੈੱਟ ਕਟਿੰਗ ਸਟਿਚਿੰਗ ਤਾਂ ਦੇਖ ਸਕਦੇ ਹੋ। ਮੇਰੇ ਚੈਨਲ 'ਤੇ ਵੀ ਇੱਕ ਦੋ ਵੀਡੀਓਜ਼ ਪਈਆਂ ਹੋਣੀਆਂ, ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਸਿਰਫ ਗਲੇ ਦਾ ਪੈਟਰਨ ਥੋੜ੍ਹਾ ਚੇਂਜ ਕੀਤਾ, ਬਾਕੀ ਸਾਰਾ ਕੁਝ ਸੇਮ ਸੇਮ ਹੀ ਆ ਪਹਿਲਾਂ ਵਾਲਾ ਹੀ। ਦੂਜੀ ਸਾਈਡ ਪਲਾਜ਼ੋ ਨੂੰ ਪੋਕਟ ਲੱਗ ਰਹੀ ਆ, ਇੱਕ ਸਾਈਡ ਗਲਾ ਬਣ ਰਿਹਾ। ਇਸੇ ਗਲੇ ਦੇ ਉੱਤੇ ਆਪਾਂ ਜਿਹੜੀ ਵਾਈਟ ਆ ਲੇਸ ਲਗਾਵਾਂਗੇ ਜ਼ਿਗਜ਼ੈਗ ਵਾਲੀ। ਤੇ ਸਾਡਾ ਸੂਟ ਬਣ ਕੇ ਰੈਡੀ ਆ। ਹੁਣ ਅਸੀਂ ਤੁਹਾਨੂੰ ਵੇਅਰ ਕਰਕੇ ਦੱਸਾਂਗੇ ਵੀ ਸਾਨੂੰ ਸੂਟ ਸਟਿਚ ਕਰਕੇ ਪਾਇਆ ਕਿਵੇਂ ਲੱਗਿਆ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਏਗੀ। ਨੈਕਸਟ ਵੀਡੀਓ ਦੇ ਵਿੱਚ ਮਿਲਦੇ ਹਾਂ ਕਿਸੇ ਹੋਰ ਨਵੇਂ ਸੂਟ ਦੇ ਨਾਲ। ਤੇ ਜੇ ਕੁਝ ਵਾਧਾ ਘਾਟਾ ਬੋਲਿਆ ਗਿਆ ਹੋਏ ਤਾਂ ਮਾਫ ਕਰਨਾ, ਕਿਉਂਕਿ ਮੈਨੂੰ ਇਹਦਾ ਇੰਨਾ ਜ਼ਿਆਦਾ ਬੋਲਣਾ ਨਹੀਂ ਆਉਂਦਾ। ਸਟਿਚ ਕਰਨ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਲਿਆ, ਜਿੰਨੀਆਂ ਵੀ ਸੀਨਾਂ ਲਗਾਈਆਂ ਸਾਰੀਆਂ ਬਿਠਾਤੀਆਂ। ਤੇ ਹੁਣ ਇਹਦੀ ਅਸੀਂ ਤੁਹਾਨੂੰ ਫਾਈਨਲ ਲੁੱਕ ਦੱਸਦੇ ਹਾਂ ਕਿਵੇਂ ਦਾ ਲੱਗਾ।
ਸਟਾਰਟ।